ਮੇਲਾ ਦੇ ਵਿੱਚ ਇੱਕ ਵੱਖਰੀ ਰੌਣਕ ਲੱਗੀ ਹੋਈ ਹੈ, ਬਾਜ਼ੀਗਰਾਂ ਦੇ ਵੱਲੋਂ ਆਪਣੀ ਬਾਜ਼ੀ ਪਾਈ ਜਾਂਦੀ ਹੈ। ਤਾਂ ਇਹ ਪੁਰਾਣੇ ਪੰਜਾਬ ਦਾ ਸੱਭਿਆਚਾਰ ਰਿਹਾ ਹੈ ਤੇ ਇਹ ਕਲਾ ਉਦੋਂ ਉਹਨਾਂ ਵੇਲਿਆਂ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੇ ਪਿੰਡਾਂ ਦੇ ਵਿੱਚ ਵੇਖੀ ਹੋਈ ਹੈ। ਤਾਂ ਇਸ ਮੇਲੇ ਦੇ ਵਿੱਚ ਬੱਚਿਆਂ ਦੀਆਂ ਤੇ ਲੋਕਾਂ ਦੀਆਂ ਜਿਹੜੀਆਂ ਯਾਦਾਂ ਤਾਜ਼ਾ ਕੀਤੀਆਂ ਜਾ ਰਹੀਆਂ ਨੇ। ਡਿੱਖ ਪਿੰਡ ਤੋਂ ਨੇ, ਜ਼ਿਲ੍ਹਾ ਬਠਿੰਡਾ। ਨਾਮ ਕੀ ਹੈ ਤੁਹਾਡਾ?
ਖਾੜਾ ਸਿੰਘ ਜੀ।
ਇਹ ਕਦੋਂ ਤੋਂ ਤੁਸੀਂ ਇਹ ਬਾਜ਼ੀ ਪਾਉਣ ਦਾ ਕੰਮ ਕਰ ਰਹੇ ਹੋ?
ਇਹ ਜੀ ਬਚਪਨ ਤੋਂ ਇਹ ਕਲਾ ਸਿੱਖੇ ਹੋਏ ਆ। ਪਹਿਲਾਂ ਦਾਦੇ ਪੜਦਾਦੇ ਸਗੜ ਦਾਦੇ ਜਣੀ 9-10 ਪੀੜ੍ਹੀਆਂ ਤੋਂ ਲਾ ਕੇ ਇਹ ਸਾਡੇ ਘਰ ਦੇ ਵਿੱਚ ਪਹਿਲਵਾਨੀ ਰਹੀ ਆ ਤੇ ਅਸੀਂ ਵੀ ਕਰਦੇ ਆ। ਹੁਣ ਇਹ ਕੰਮ ਖਤਮ ਹੁੰਦਾ ਜਾਂਦਾ ਗਾ ਇਸ ਕਰਕੇ, ਕਿਉਂਕਿ ਅੱਗੇ ਪਿੰਡਾਂ ਦੀਆਂ ਸੱਥਾਂ 'ਚ ਬਾਜ਼ੀਆਂ ਪੈਂਦੀਆਂ ਸੀ, ਜਿੱਥੇ ਕਿ ਸਾਰੇ ਪਰਿਵਾਰ, ਬੀਬੀਆਂ, ਭੈਣਾਂ, ਨੌਜਵਾਨ ਬੱਚੇ, ਬਜ਼ੁਰਗ ਸਾਰੇ ਬਹਿ ਕੇ ਵੇਖਦੇ ਸੀ। ਪਰ ਹੁਣ ਇਹ ਕੰਮ ਵਿਛੜ ਗਿਆ ਤੇ ਇਹ ਵੀ ਸਾਨੂੰ ਮੌਕਾ ਦਿੱਤਾ NZCC North Zone Culture Centre ਪਟਿਆਲੇ ਵੱਲੋਂ ਹੀ, ਮਹਿਕਮੇ ਵੱਲੋਂ ਇਹ ਟੀਮ ਪਹੁੰਚੀ ਹੋਈ ਆ 10 ਦਿਨਾਂ ਦੀ ਖਾਤਰ। ਇਸ ਤੋਂ ਬਾਅਦ ਸਰਸ ਮੇਲਾ ਅੰਮ੍ਰਿਤਸਰ ਵੀ ਚੱਲਣਾ ਤੇ ਉੱਥੇ ਵੀ ਇਹ ਟੀਮ ਪਹੁੰਚੂਗੀ।
ਬੱਚੇ ਬਾਹਰ ਜਾਈ ਜਾਂਦੇ ਨੇ, ਸੱਥਾਂ ਖਾਲੀ ਹੋਈ ਜਾਂਦੀਆਂ ਨੇ, ਪਿੰਡਾਂ ਦੇ ਵਿੱਚੋਂ ਮੇਲੇ ਰੌਣਕਾਂ ਜਿਹੜੀਆਂ ਨੇ ਉਹ ਗਾਇਬ ਹੋਈ ਜਾਂਦੀਆਂ ਨੇ। ਤਾਂ ਹੁਣ ਇਸ ਤਰੀਕੇ ਦੀਆਂ ਬਾਜ਼ੀਆਂ ਨੇ ਜਿਹੜੀਆਂ, ਉਹਨਾਂ ਦੀ ਕਦਰ ਵੀ ਹੈ ਜਿਹੜਾ ਪਿੰਡਾਂ ਦੇ ਵਿੱਚ ਘਟਦੀ ਜਾ ਰਹੀ ਹੈ। ਪਰ ਅੱਜ ਬੜੀ ਸੋਹਣੀ ਤੁਸੀਂ ਗੱਲ ਕਰ ਰਹੇ ਸੀ ਕਿ ਬਾਜ਼ੀ ਹੈ ਜਿਹੜੀ ਜ਼ੋਰ ਦੇ ਨਾਲ ਪੈਂਦੀ ਹੈ, ਘਿਓ ਖਾ ਕੇ ਪੈਂਦੀ ਹੈ, ਉਹ ਦੱਸੋ ਥੋੜ੍ਹਾ ਜਿਹਾ।
ਇਹ ਜੀ ਕੋਈ ਵੀ ਕੰਮ ਆ, ਜਦੋਂ ਅੱਜ ਕੱਲ੍ਹ ਰੁਝਾਨ ਨਸ਼ਿਆਂ ਦੇ ਬਹੁਤ ਜ਼ਿਆਦਾ ਵੱਧ ਗਏ ਆ, ਜਿੱਥੇ ਵੀ ਅਸੀਂ ਬਾਜੀ ਪਾਉਂਦੇ ਹਾਂ ਇਹੋ ਸਿੱਖਿਆ ਦਿੰਦੇ ਹਾਂ ਵੀ ਨਸ਼ਿਆਂ ਤੋਂ ਬਚੋ, ਮਿਹਨਤ ਕਰੋ ਅਤੇ ਸਰੀਰ ਸੰਭਾਲ ਕੇ ਰੱਖੋ, ਖੁਰਾਕ ਖਾਓ। ਹਾਂਜੀ, ਅਤੇ ਇਸ ਦੇ ਨਾਲ ਬੱਚਿਆਂ 'ਤੇ ਵੀ ਬਹੁਤ ਅਸਰ ਪੈਂਦਾ। ਜਿਹੜੇ ਕੋਈ ਗੱਲਬਾਤ ਸੁਣਦੇ ਆ ਜਾਂ ਬਾਜੀ ਵਹਿੰਦੇ ਆ ਅਤੇ ਉਹਨਾਂ 'ਤੇ ਬਹੁਤ ਪ੍ਰਭਾਵ ਪੈਂਦਾ ਇਸ ਭਲਵਾਨੀ ਦਾ।
ਇਹ ਪ੍ਰੈਕਟਿਸ ਬੜੀ ਕਰਨੀ ਪੈਂਦੀ ਹੋਵੇਗੀ ਤੁਹਾਨੂੰ ਬਾਜ਼ੀ ਪਾਉਣ ਵਾਸਤੇ?
ਹਾਂਜੀ, ਇਹ ਪ੍ਰੈਕਟਿਸ ਤਾਂ ਦਿਨ ਰਾਤ ਕਰਨੀ ਪੈਂਦੀ ਆ ਅਤੇ ਬਾਕੀ ਖੁਰਾਕ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਆ ਅਤੇ ਤਾਂ ਕਰਕੇ ਮਿਹਨਤ ਹੋਊਗੀ ਅਤੇ ਖੁਸ਼ਕ ਹੱਡ ਤਾਂ ਤੁਹਾਨੂੰ ਪਤਾ ਊਂ ਹੀ ਖੜਕਣ ਲੱਗ ਜਾਂਦੇ ਆ। ਹਾਂਜੀ।
ਤਾਂ ਇਹ ਬਾਜ਼ੀਗਰਾਂ ਦੇ ਵੱਲੋਂ ਆਪਣੀ ਜਿਹੜੀ ਕਲਾ ਹੈ ਉਸ ਦੀ ਨੁਮਾਇਸ਼ ਕੀਤੀ ਜਾ ਰਹੀ ਹੈ, ਬਾਜ਼ੀ ਪਾਈ ਜਾ ਰਹੀ ਹੈ ਤੇ ਲੋਕ ਇਹਨਾਂ ਨੂੰ ਖੜ੍ਹ ਖੜ੍ਹ ਕੇ ਵੇਖ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਹੈ ਜਿਹੜਾ ਆਪਣੇ ਪੱਟਾਂ ਦੇ ਜ਼ੋਰ ਦੇ ਨਾਲ ਭੱਜਦਾ ਆਉਂਦਾ ਹੈ ਤੇ ਛਾਲ ਮਾਰ ਕੇ ਅਗਲੀ ਜਿਹੜੀ ਉਚਾਈ ਹੈ ਉਸ ਨੂੰ ਪਾਰ ਕਰ ਜਾਂਦਾ ਹੈ। ਤਾਂ ਬਹੁਤ ਸੋਹਣਾ ਦ੍ਰਿਸ਼ ਹੈ ਜਿਹੜਾ ਇੱਥੇ ਤੁਸੀਂ ਮੇਲੇ ਦੇ ਵਿੱਚ ਵੇਖ ਰਹੇ ਹੋ। ਤਾਂ ਇਹਨਾਂ ਦੇ ਵੱਲੋਂ ਆਪਣੀ ਕਲਾ ਹੈ ਜਿਹੜੀ ਇੱਥੇ ਪ੍ਰਦਰਸ਼ਿਤ ਕੀਤੀ ਜਾ ਰਹੀ ਹੈ। ਬਹੁਤ ਧੰਨਵਾਦ ਜੀ।
ਮੁੰਡਾ ਭਾਈ ਇੱਧਰ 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 ਇੱਧਰ।
ਉਸਤਾਦ ਮੂੰਹ ਖੜਾ ਜੀ।
ਇਹ ਕਦੋਂ ਕਦੇ ਕਰੀ ਜਾਂਦੇ ਹੋ ਕੰਮ ਤੁਸੀਂ?
ਨਹੀਂ, ਅਸੀਂ ਤਾਂ ਲੱਗੇ ਹੋ 13 ਤਰੀਕ ਦੇ ਸੀ।
ਅੱਛਾ, ਨਹੀਂ ਉਂਝ ਮੈਂ ਕਿਹਾ ਵੀ ਜੱਦੀ ਪੁਸ਼ਤੈਨੀ ਹੈ ਕੰਮ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਵੱਡੇ ਵਡੇਰਿਆਂ ਦਾ।
ਹਾਂਜੀ ਹਾਂਜੀ।
ਅੱਛਾ, ਹੋਰ ਕੀ ਕੰਮ ਕਰਦੇ ਹੋ ਬਈ ਨਾਲ?
ਬਸ ਕੰਮ ਇਹੀ ਆ ਭਾਜੀ, ਆਪਣਾ ਬਾਜੀ ਦਾ ਹੀ ਆ।
ਠੀਕ ਹੈ।
ਹਾਂਜੀ ਹਾਂਜੀ।
ਜਦੋਂ ਵਿਹਲੇ ਹੁੰਦੇ ਤਾਂ ਦਿਹਾੜੀ ਧੂੜੀ ਕਰ ਲੈਂਦੇ ਆ।
ਅੱਛਾ,
ਹਾਂ, ਜਦੋਂ ਪ੍ਰੋਗਰਾਮ ਆ ਜਾਂਦੇ, ਪ੍ਰੋਗਰਾਮ ਤੇ ਆ ਜਾਂਦੇ ਆ। ਜਦੋਂ ਨਾਰਥ ਜੂਨ ਵਾਲੇ ਸਾਦੇ ਆ, ਉਦੋਂ ਪ੍ਰੋਗਰਾਮ ਤੇ ਹੁੰਦੇ ਆ ਮੇਲਿਆਂ ਤੇ।
ਹੂੰ, ਠੀਕ ਹੈ।